ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ। ਪਹਿਲਾਂ ਵੀ ਆਪਾਂ ਇਹ ਦਵਾਈ ਘਰੇ ਤਿਆਰ ਕੀਤੀ ਸੀ, ਪਹਿਲਾਂ ਥੋੜ੍ਹੀ ਮਾਤਰਾ 'ਚ ਤਿਆਰ ਕੀਤੀ ਸੀ, ਅੱਜ ਆਪਾਂ ਥੋੜ੍ਹੀ ਜਿਹੀ ਜ਼ਿਆਦਾ ਮਾਤਰਾ 'ਚ ਤਿਆਰ ਕਰਾਂਗੇ। ਬਹੁਤ ਸਾਰੇ ਦੋਸਤਾਂ ਮਿੱਤਰਾਂ ਨੇ ਇਹ ਦਵਾਈ ਵਰਤੀ ਜਿਹੜੀ ਆਪਾਂ ਪਹਿਲਾਂ ਤਿਆਰ ਕਰੀ ਸੀ, ਇਹਦਾ ਰਿਜ਼ਲਟ ਬੜਾ ਵਧੀਆ ਆਇਆ ਖਾਂਸੀ ਵਾਸਤੇ, ਜ਼ੁਕਾਮ ਵਾਸਤੇ। ਇਹ ਜਿਹੜਾ ਆਪਾਂ ਫਾਰਮੂਲਾ ਪਹਿਲਾਂ ਤਿਆਰ ਕੀਤਾ ਸੀ, ਉਹੀ ਫਾਰਮੂਲਾ ਅੱਜ ਆਪਾਂ ਦੁਬਾਰੇ ਤਿਆਰ ਕਰਨ ਲੱਗੇ ਹਾਂ ਜੀ। ਆਪਾਂ ਉਹ ਫਾਰਮੂਲੇ ਵਾਸਤੇ ਅਦਰਕ ਲਿਆ ਸੀ ਪਹਿਲਾਂ। ਇਸ ਅਦਰਕ ਨੂੰ ਲੈ ਕੇ ਆਪਾਂ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਇਹਨੂੰ ਕੱਟ ਲਿਆ ਸੀ। ਆਹ ਤੁਸੀਂ ਦੇਖ ਸਕਦੇ ਹੋ, ਆਪਾਂ ਸਾਰਾ ਸਮਾਨ ਵੈਸੇ ਇਸ 'ਤੇ ਕੱਟ ਕੇ ਰੱਖਿਆ ਹੋਇਆ। ਫੇਰ ਆਪਾਂ ਲਈ ਸੀ ਹਲਦੀ, ਕੱਚੀ ਹਲਦੀ ਲਈ ਸੀ ਜੀ। ਅਤੇ ਇਹ ਹਲਦੀ ਨੂੰ ਆਪਾਂ ਛਿੱਲ ਕੇ ਉੱਤੋਂ ਥੋੜ੍ਹਾ ਜਿਹਾ ਇਹਦਾ ਛਿਲਕਾ ਲਾਹ ਕੇ ਅਤੇ ਇਸ ਤਰ੍ਹਾਂ ਆਹ ਦੇਖੋ ਹੱਥਾਂ ਨੂੰ ਰੰਗ ਵੀ ਚੜ੍ਹਦਾ ਗਾ। ਅਤੇ ਫਿਰ ਹਲਦੀ ਤੋਂ ਬਾਅਦ ਉਹ ਵੀ ਕੱਟ ਕੇ ਆਪਾਂ ਇਸ ਤਰ੍ਹਾਂ ਦੇ ਪੀਸ ਬਣਾ ਲਏ। ਆ ਦੇਖੋ, ਇਸ ਤਰ੍ਹਾਂ ਦੇ ਪੀਸ ਆਪਾਂ ਪਤਲੇ ਪਤਲੇ ਪੀਸ ਕਰ ਲਏ ਨੇ। ਇਹ ਤੋਂ ਬਾਅਦ ਆਪਾਂ ਨੇ ਲਿਆ ਜੀ ਇੱਕ ਦੋ ਇਸ ਤਰ੍ਹਾਂ ਦੇ ਨਿੰਬੂ, ਠੀਕ ਹੈ ਜੀ। ਨਿੰਬੂਆਂ ਨੂੰ ਆਪਾਂ ਕੱਟ ਕੇ ਉਸੇ ਤਰ੍ਹਾਂ ਜਿਵੇਂ ਆਪਾਂ ਨੇ ਹਲਦੀ ਨੂੰ ਕੱਟਿਆ ਗਾ, ਆਹ ਦੇਖੋ, ਉਸੇ ਤਰ੍ਹਾਂ ਇਹਨਾਂ ਨੂੰ ਕੱਟ ਕੇ ਤਿੰਨੇ ਚੀਜ਼ਾਂ ਆਪਾਂ ਰੱਖ ਲਈਆਂ। ਅਤੇ ਆਪਾਂ ਆਹ ਗਰੋਵਰ ਦਾ ਸ਼ਹਿਦ ਲੈ ਲਿਆ, ਇਹ 1 ਕਿਲੋ ਦੀ ਪੈਕਿੰਗ ਹੈ। ਆਪਾਂ ਇਹ ਆਉਂਦਾ ਪਲਾਸਟਿਕ ਦੇ ਵਿੱਚ, ਆਪਾਂ ਘਰੋਂ ਆ ਕੱਚ ਦੇ ਬਰਤਨ ਲੈ ਰੱਖੇ ਨੇ, ਇਹਨਾਂ ਕੱਚ ਦੇ ਬਰਤਨਾਂ ਵਿੱਚ ਹੀ ਆਪਾਂ ਇਸ ਨੁਸਖੇ ਨੂੰ ਪਾ ਕੇ ਰੱਖਾਂਗੇ। ਅਤੇ 2 ਦਿਨਾਂ ਦੇ ਵਿੱਚ ਇਹ ਜਿੰਨਾ ਕੁ ਆਪਾਂ ਹੁਣ ਬਣਾ ਰਹੇ ਹਾਂ ਸਮਾਨ, ਆਹ ਦੇਖੋ, ਆਪਾਂ ਇਹਦੇ ਵਿੱਚ ਪਹਿਲਾਂ ਨਿੰਬੂ ਜਿਹੜੇ ਕੱਟ ਕੇ ਰੱਖੇ ਨੇ ਉਹ ਪਾ ਦਾਂਗੇ। ਅਤੇ ਇਹਦੇ ਪਾਉਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਬਾਕੀ ਜਿਹੜਾ ਥੋੜ੍ਹਾ ਥੋੜ੍ਹਾ ਮਟੀਰੀਅਲ ਆ ਉਹ ਸਾਰਾ ਪਾ ਕੇ ਅਤੇ ਉਸੇ ਤਰ੍ਹਾਂ ਰੱਖ ਦਾਂਗੇ। ਇਹਦਾ ਰਿਜ਼ਲਟ ਬੜਾ ਵਧੀਆ, ਜਿਵੇਂ ਆਪਣਾ ਗਲਾ ਦੁਖਣ ਲੱਗ ਜਾਂਦਾ ਗਾ ਜਾਂ ਜ਼ੁਕਾਮ ਹੋ ਜਾਂਦਾ, ਖਾਂਸੀ ਹੋ ਜਾਂਦੀ ਆ, ਉਹਦੇ ਵਾਸਤੇ ਬਹੁਤ ਬੈਨੀਫਿਟ ਆ ਇਹਦਾ। ਲੈਣ ਸਾਰ ਹੀ ਗਲੇ ਨੂੰ ਦੱਸ ਦਿੰਦਾ ਵੀ ਹਾਂ, ਆਪਾਂ ਨੇ ਕੋਈ ਜਿਹੜੀ ਦਵਾਈ ਹੈ ਉਹਦਾ ਸੇਵਨ ਕੀਤਾ ਗਾ। ਕਈ ਵਾਰੀ ਆਪਾਂ ਡਾਕਟਰ ਦੇ ਕੋਲੇ ਜਾਂਦੇ ਹਾਂ, ਗੋਲੀਆਂ ਲੈ ਲੈਂਦੇ ਹਾਂ। ਮੈਂ ਇਹ ਨਹੀਂ ਕਹਿੰਦਾ ਵੀ ਡਾਕਟਰ ਕੋਲੇ ਜਾਣਾ ਨਹੀਂ, ਜਾਣਾ ਚਾਹੀਦਾ, ਪਰ ਜਿੰਨਾ ਕੁ ਇਲਾਜ ਆਪਣੇ ਘਰੇ ਹੋ ਸਕਦਾ ਓਨਾ ਕੁ ਇਲਾਜ ਆਪਾਂ ਆਪਣਾ ਘਰ ਵਿੱਚ ਕਰ ਸਕਦੇ ਹਾਂ ਜੀ। ਅਤੇ ਹੁਣ ਆਪਾਂ ਇਸ ਤਰ੍ਹਾਂ ਤਿੰਨੇ ਚੀਜ਼ਾਂ ਨੂੰ ਇਹਦੇ ਵਿੱਚ ਪਾ ਕੇ ਅੱਧਾ ਕੁ ਡੱਬਾ ਆਪਾਂ ਨੇ ਵੱਡਾ ਕਰ ਲਿਆ।
ਇਹ ਅੱਧਾ ਕੁ ਡੱਬਾ ਕਰਨ ਤੋਂ ਬਾਅਦ ਹੁਣ ਆਪਾਂ ਚੌਥੀ ਚੀਜ਼ ਇਹਦੇ ਵਿੱਚ ਸ਼ਹਿਦ ਪਾਵਾਂਗੇ ਜੀ। ਆਹ ਦੇਖੋ, ਹੁਣ ਆਪਾਂ ਇਹਨੂੰ ਸ਼ਹਿਦ ਪਾ ਕੇ ਪੂਰਾ ਭਰ ਦਾਂਗੇ। ਇਹ ਆ ਲਓ ਜੀ, ਸ਼ਹਿਦ ਜਿਹੜਾ ਗਾ ਉਹ ਹੁਣ ਇਹਦੇ ਵਿੱਚ ਆਪਾਂ ਨੇ ਪਾਤਾ। ਸ਼ਹਿਦ ਪਾਉਣ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਇਹਨੂੰ ਇੱਕ ਵਾਰ ਊਣਾ ਰੱਖਾਂਗੇ ਹਜੇ ਇੱਕ ਵਾਰੀ, ਠੀਕ ਹੈ ਜੀ। ਆ ਲਓ, ਆਪਾਂ ਥੋੜ੍ਹਾ ਜਿਹਾ ਊਣਾ ਰੱਖਾਂਗੇ ਤੇ ਚਮਚੇ ਦੀ ਮਦਦ ਨਾਲ ਇੱਕ ਵਾਰੀ ਆਪਾਂ ਇਹਨੂੰ ਸਾਰੇ ਨੂੰ ਇਸ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ। ਪਹਿਲਾਂ ਮੈਂ ਕਈ ਵਾਰੀ ਇਹ ਫਾਰਮੂਲਾ ਬਣਾ ਲਿਆ, ਆਪਣੇ ਦੋਸਤ ਮਿੱਤਰ ਕਈ ਵਾਰੀ ਲੈ ਗਏ ਮੇਰੇ ਤੋਂ ਆ ਕੇ, ਬਣਾ ਲੈਂਦੇ ਹਾਂ ਆਪਾਂ, 2 ਦਿਨਾਂ 'ਚ ਇਹ ਤਿਆਰ ਹੋ ਜਾਂਦਾ। ਜਦੋਂ ਉਹ ਵੀਡੀਓ ਦੇਖ ਕੇ ਆ ਜਾਂਦੇ ਨੇ, ਫਿਰ ਆਪਣੇ ਕੋਲੋਂ ਇਹ ਤਿਆਰ ਕੀਤਾ ਕਰਾਇਆ ਫਾਰਮੂਲਾ ਲੈ ਵੀ ਜਾਂਦੇ ਨੇ ਤੇ ਉਹਨਾਂ ਦਾ ਕਹਿਣਾ ਵੀ ਇਹਦਾ ਰਿਜ਼ਲਟ ਬੜਾ ਵਧੀਆ ਹੈਗਾ। ਮੈਂ ਆਪ ਵੀ ਘਰੇ ਵਰਤਦਾ ਇਹਨੂੰ, ਬਹੁਤ ਵਧੀਆ ਇਸ ਦਵਾਈ ਦਾ, ਇਸ ਨੁਸਖੇ ਦਾ ਅਸਰ ਹੁੰਦਾ ਗਾ। ਆ ਦੇਖੋ, ਹੁਣ ਆਪਾਂ ਇਹਨੂੰ ਰਲਾ ਕੇ ਇਸ ਤਰ੍ਹਾਂ ਦੁਬਾਰੇ ਜਿੰਨਾ ਕੁ ਇਹ ਖਾਲੀ ਆ ਉਨਾ ਕੁ ਆਪਾਂ ਇਹਦੇ ਵਿੱਚ ਹੋਰ ਸ਼ਹਿਦ ਪਾ ਦਾਂਗੇ। ਲਓ ਜੀ, ਆਪਾਂ ਇਹਨੂੰ ਪੂਰਾ ਭਰਤਾ। ਹੁਣ ਤੁਸੀਂ ਐਂ ਲਾ ਲਓ ਵੀ ਇਹਨੂੰ ਆਪਾਂ ਆਹ ਕੱਚ ਦੇ ਜਿਹੜਾ ਔਜ਼ਾਰ ਆ, ਇਹਨੂੰ ਉਹਦੇ ਗਲ ਤੱਕ ਆਪਾਂ ਨੇ ਪੂਰਾ ਫੁੱਲ ਭਰਤਾ। ਫੁੱਲ ਭਰਨ ਤੋਂ ਬਾਅਦ ਆਪਾਂ ਇਹਨੂੰ ਇਸੇ ਤਰ੍ਹਾਂ ਬਸ ਢੱਕਣ ਲਾ ਕੇ ਬੰਦ ਕਰ ਦਾਂਗੇ, ਠੀਕ ਹੈ ਜੀ। ਅੱਜ ਆਪਾਂ 2 ਸ਼ੀਸ਼ੀਆਂ ਤਿਆਰ ਕਰ ਰਹੇ ਹਾਂ। ਇੱਕ ਸ਼ੀਸ਼ੀ ਆਪਾਂ ਨੇ ਆਹ ਤਿਆਰ ਕਰਕੇ ਰੱਖਤੀ, ਹੌਲੀ ਹੌਲੀ ਇਹ ਬਸ ਇਹ 2 ਦਿਨ ਇਸੇ ਨੂੰ ਆਪਾਂ ਢੱਕਣ ਲਾ ਕੇ ਇਸੇ ਤਰ੍ਹਾਂ ਰੱਖ ਦਾਂਗੇ। ਢੱਕਣ ਲਾਉਣ ਤੋਂ ਬਾਅਦ ਆਪਾਂ ਇਹਨੂੰ 2 ਦਿਨ ਬਸ ਇਕੱਲਾ ਹਿਲਾਉਣਾ, ਇਹਨੂੰ ਖੋਲ੍ਹਦੇ ਨਹੀਂ ਆਪਾਂ, ਬਸ ਇਹਨੂੰ ਇਸ ਤਰ੍ਹਾਂ ਰੱਖ ਕੇ 2 ਦਿਨ, ਤੀਜੇ ਦਿਨ ਬਸ ਇਹ ਆਪਣਾ ਤਿਆਰ ਹੋ ਜਾਊਗਾ। ਤੀਜੇ ਦਿਨ ਆਪਾਂ ਇਹਦਾ ਸੇਵਨ ਕਰਨਾ ਸ਼ੁਰੂ ਕਰ ਦਾਂਗੇ। ਇਹ ਆਪਾਂ ਬਣਾਇਆ ਆਪਣੇ ਘਰ ਵਾਸਤੇ, ਤੇ ਜਿਹੜਾ ਹੁਣ ਆਪਾਂ ਹੋਰ ਬਣਾ ਰਹੇ ਹਾਂ, ਇਹ ਸਾਡਾ ਇੱਕ ਮਿੱਤਰ ਆ, ਉਹਨੇ ਕਿਹਾ ਸੀ ਵੀ ਮੈਂ 2-3 ਦਿਨਾਂ ਤੋਂ ਗਲਾ ਮੇਰਾ ਖਰਾਬ ਹੋ ਰਿਹਾ, ਦਿੱਕਤ ਆ ਰਹੀ ਆ, ਤੇ ਜ਼ਰੂਰ ਮੇਰੇ ਵਾਸਤੇ ਵੀ ਬਣਾ ਕੇ ਰੱਖੀਂ। ਇਸ ਕਰਕੇ ਆਪਾਂ ਅੱਜ ਇੱਕ ਡੱਬਾ ਜਿਹੜਾ ਹੈਗਾ ਛੋਟਾ, ਉਹ ਐਕਸਟਰਾ ਬਣਾ ਰਹੇ ਹਾਂਗੇ। ਉਸੇ ਤਰ੍ਹਾਂ ਸਾਰੀਆਂ ਚੀਜ਼ਾਂ ਆਪਾਂ ਚੀਰ ਕੇ, ਇਹ ਪਹਿਲਾਂ ਸਾਫ਼ ਕਰਕੇ ਆਪਾਂ ਰੱਖ ਲਈਆਂ ਸੀ। ਹੁਣ ਆਪਾਂ ਬਸ ਇਹਨੂੰ ਚੀਰ ਕੇ, ਚੀਰ ਜਿਵੇਂ ਮਰਜ਼ੀ ਲਓ, ਉਹ ਕੋਈ ਨਹੀਂ ਹੈਗਾ ਵੀ ਆਪਾਂ ਗੋਲ ਹੀ ਕਰਨੇ ਆ ਜਾਂ ਜਿਵੇਂ ਵੀ ਜਿਹੇ ਜਿਹੇ ਹਿਸਾਬ ਨਾਲ ਆਪਾਂ ਤੋਂ ਚੀਰਿਆ ਜਾਂਦਾ ਸਮਾਨ, ਉਹੋ ਜਿਹੇ ਹਿਸਾਬ ਨਾਲ ਆਪਾਂ ਚੀਰ ਕੇ ਇਹਨੂੰ ਉਹਦੇ ਵਿੱਚ ਪਾ ਕੇ ਆਪਣੀ ਦਵਾਈ ਆਪਾਂ ਘਰੇ ਤਿਆਰ ਕਰ ਸਕਦੇ ਹਾਂ। ਤੇ ਹੁਣ ਆਪਾਂ ਨਿੰਬੂ ਜਿਹੜਾ ਹੈਗਾ ਉਹਨੂੰ ਬਸ ਇਸ ਤਰ੍ਹਾਂ ਇਹਦੇ ਗੋਲ ਸਲਾਈਸ ਕੱਟ ਕੇ ਬਿਲਕੁਲ ਆਪਾਂ ਬਰੀਕ ਬਰੀਕ ਕਰਕੇ ਜਿਹੜਾ ਇਹਦਾ ਰਸ ਆ ਉਹ ਵਿੱਚ ਹੀ ਰਹੇ, ਆਪਾਂ ਇਹਦਾ ਰਸ ਬਾਹਰ ਨਹੀਂ ਡੋਲ੍ਹਣਾ, ਬੀ ਬੀ ਆਪਾਂ ਜਿਹੜੇ ਨੇ ਉਹ ਬਾਹਰ ਕੱਢ ਦਾਂਗੇ। ਤੇ ਪਹਿਲਾਂ ਵੀ ਇਹ ਬਹੁਤ ਸਾਰੇ ਵੀਰਾਂ ਨੇ ਆਪਣੀ ਵੀਡੀਓ ਨੂੰ ਲਾਈਕ ਕੀਤਾ, ਬਹੁਤ ਜ਼ਿਆਦਾ ਵੀਡੀਓ ਨੂੰ ਪਿਆਰ ਬਖਸ਼ਿਆ ਹੈਗਾ। ਇਸੇ ਤਰ੍ਹਾਂ ਆਪਾਂ ਉਮੀਦ ਕਰਦੇ ਹਾਂ ਵੀ ਜਿਹੜਾ ਆਪਾਂ ਇਹ ਘਰ ਦੇ ਵਿੱਚ ਨੁਸਖਾ ਤਿਆਰ ਕਰਦੇ ਹਾਂ, ਉਹਦਾ ਕੋਈ ਵੀ ਲਾਭ ਲੈ ਸਕਦਾ। ਦੇਖੋ, ਆਪਾਂ ਕੋਈ ਇਹਦੇ ਵਿੱਚ ਕੈਮੀਕਲ ਨਹੀਂ ਪਾਇਆ, ਕੋਈ ਆਪਾਂ ਕੈਮੀਕਲ ਪਾ ਕੇ ਇਹ ਦਵਾਈ ਨਹੀਂ ਤਿਆਰ ਕੀਤੀ, ਠੀਕ ਹੈ ਜੀ। ਇਹਦਾ ਪੂਰਾ ਲਾਹਾ ਆਪਾਂ ਘਰੇ ਲੈ ਸਕਦੇ ਹਾਂ, ਥੋੜ੍ਹੀਆਂ ਜਿਹੀਆਂ ਚੀਜ਼ਾਂ ਬਣਾ ਕੇ ਥੋੜ੍ਹੇ ਜਿਹੇ ਪੈਸਿਆਂ 'ਚ ਤਿਆਰ ਹੋ ਜਾਂਦੀ ਹੈ ਇਹ। ਛੋਟੇ ਬੱਚਿਆਂ ਨੂੰ ਜ਼ਿਆਦਾ ਸਰਦੀ ਦੇ ਵਿੱਚ ਖਾਂਸੀ ਹੋ ਜਾਂਦੀ ਹੈ, ਫਿਰ ਆਪਾਂ ਬਹੁਤ ਸਾਰੇ ਪੈਸੇ ਲਾ ਕੇ ਡਾਕਟਰਾਂ ਕੋਲੇ ਬੱਚਿਆਂ ਦਾ ਇਲਾਜ ਕਰਾਉਂਦੇ ਹਾਂ, ਕਈ ਵਾਰੀ ਇਲਾਜ ਫਿਰ ਵੀ ਨਹੀਂ ਹੁੰਦਾ। ਆਹ ਦੇਖੋ, ਆਪਾਂ ਘਰੇ ਸਾਰਾ ਸਮਾਨ ਕਰਕੇ ਤਿਆਰ ਪਾ ਕੇ ਡੱਬੇ ਦੇ ਵਿੱਚ, ਪਹਿਲਾਂ ਦੀ ਤਰ੍ਹਾਂ ਆਪਾਂ ਇਹ ਦੋ ਡੱਬੇ ਬੰਦ ਕਰਕੇ ਉਸੇ ਤਰ੍ਹਾਂ ਰੱਖ ਦਾਂਗੇ ਜੀ। ਇਹ ਆਪਣੇ ਦੋਸਤ ਮਿੱਤਰ ਵਾਸਤੇ ਆ, ਉਹਨੇ ਸਪੈਸ਼ਲ ਤਕਰੀਬਨ ਤੁਸੀਂ ਐਂ ਲਾ ਲਓ ਵੀ 250 ਕਿਲੋਮੀਟਰ ਤੋਂ ਉਹਨੇ ਆਉਣਾ ਇਹ ਚੀਜ਼ ਲੈਣ ਵਾਸਤੇ। ਉਹ ਕਹਿੰਦਾ ਵੀ ਸਾਨੂੰ ਇੱਧਰੋਂ ਜਿਹੜਾ ਸ਼ਹਿਦ ਆ ਨਾ, ਉਹ ਵਧੀਆ ਨਹੀਂ ਮਿਲਦਾ, ਮਿਲਾਵਟ ਜਿਹੀ ਵਾਲਾ ਮਿਲਦਾ ਜਿਹੜਾ ਤਿਆਰ ਕਰਦੇ ਨੇ ਡੱਬਿਆਂ ਦੇ ਵਿੱਚ, ਉਹਦੇ ਵਿੱਚ ਆਪਾਂ ਨੂੰ ਪਤਾ ਵੀ ਚੀਨੀ ਚੂਨੀ ਰਲਾ ਕੇ ਉਹ ਤਿਆਰ ਕਰ ਦਿੰਦੇ ਨੇ ਸ਼ਹਿਦ ਮੱਖੀਆਂ ਵਾਲਾ। ਤੇ ਕਹਿੰਦਾ ਵੀ ਤੁਸੀਂ ਆਪ ਹੀ ਇੱਥੇ ਬਣਾ ਦਿਓ। ਹੁਣ ਆਹ ਡੱਬਾ ਜਿਹੜਾ ਹੈਗਾ ਤਕਰੀਬਨ ਆਪਣੇ ਕੋਲੋਂ 200-250 ਕਿਲੋਮੀਟਰ ਤੇ ਜਾਣਾ ਇਹਨੇ, ਤਾਂ ਕਰਕੇ ਮੈਂ ਕਿਹਾ ਵੀ ਚਲੋ ਨਾਲੇ ਆਪਣੇ ਦੋਸਤਾਂ ਮਿੱਤਰਾਂ ਨੂੰ ਸਾਰਿਆਂ ਨੂੰ ਦੱਸ ਦਈਏ, ਘਰੇ ਲਾਹਾ ਲੈ ਸਕਦੇ ਨੇ ਉਹ ਇਸ ਦਵਾਈ ਨੂੰ ਬਣਾ ਕੇ। ਤੇ ਇਹਦਾ ਸੇਵਨ ਕਰਕੇ ਤੁਸੀਂ ਜ਼ਰੂਰ ਇੱਕ ਵਾਰੀ ਦੱਸਿਓ ਵੀ ਹਾਂ, ਤੁਹਾਨੂੰ ਇਹ ਫਾਰਮੂਲਾ ਕਿਸ ਤਰ੍ਹਾਂ ਲੱਗਿਆ, ਵੀ ਕਿੰਨਾ ਕੁ ਇਹ ਫਾਰਮੂਲਾ ਕਾਰਗਰ ਆ, ਇਹ ਕਿੰਨਾ ਕੁ ਲਾਹੇਵੰਦ ਫਾਰਮੂਲਾ ਗਾ। ਸਾਨੂੰ ਤਾਂ ਇਹ ਫਾਰਮੂਲਾ ਬਹੁਤ ਵਧੀਆ ਲੱਗਿਆ, ਅਸੀਂ ਦੋ ਤਿੰਨ ਵਾਰੀ ਬਣਾਇਆ, ਇਹਦਾ ਸੇਵਨ ਕੀਤਾ ਜੀ। ਤੇ ਆਹ ਹੁਣ ਵੀ ਦੇਖੋ ਤੁਹਾਡੇ ਸਾਹਮਣੇ ਆਪਾਂ ਇਹ ਫਾਰਮੂਲਾ ਤਿਆਰ ਕਰੀ ਜਾਂਦੇ ਹਾਂ। ਸੋ ਵੀਡੀਓ ਵਧੀਆ ਲੱਗੀ, ਸ਼ੇਅਰ, ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਾਰੇ ਹੀ ਰੱਬ ਵਰਗੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜੀ।